ਸਤਿਕਾਰਯੋਗ ਬੀਬੀ ਅਮਰੋ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ 'ਚ ਲੈ ਆਉਂਦੇ ਨੇ, ਬਾਸਰਕੇ ਗਿੱਲਾਂ ਤੋਂ ਖਡੂਰ ਸਾਹਿਬ ਦੀ ਧਰਤੀ ਤੇ। ਜਿਸ ਵਕਤ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਪਣੀ ਧੀ ਨੂੰ, ਆਪਣੀ ਬੱਚੀ ਨੂੰ ਤੱਕਿਆ ਤੇ ਦੇਖਿਆ, ਜਦੋਂ ਦੇਖਿਆ ਤੇ ਉਹਨਾਂ ਨੇ ਸਵਾਲ ਕੀਤਾ ਵੀ ਧੀਏ, ਇਸ ਤਰ੍ਹਾਂ ਇੱਕੋ ਦਮ ਕਿਵੇਂ? ਤੇ ਬੀਬੀ ਅਮਰੋ ਜੀ ਆਖਦੇ ਨੇ, ਪਿਤਾ ਜੀ, ਮੈਂ ਤੁਹਾਨੂੰ ਤੁਹਾਡਾ ਪੁਰਾਣਾ ਸਮਾਂ ਚੇਤੇ ਕਰਾਉਣ ਆਈ ਹਾਂ। ਜਿਵੇਂ ਤੁਸੀਂ ਭਾਈ ਜੋਧ ਜੀ ਦੇ ਮੁਖ ਦੇ ਵਿੱਚੋਂ ਗੁਰਬਾਣੀ ਸੁਣ ਕੇ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪਵਿੱਤਰ ਬਚਨ ਸੁਣ ਕੇ ਮਨ ਦੇ ਅੰਦਰ ਇੱਕ ਚਾਹਨਾ, ਦਰਸ਼ਨਾਂ ਦੀ ਇੱਕ ਤੜਫ ਪੈਦਾ ਹੋ ਗਈ ਸੀ, ਇਸੇ ਤਰ੍ਹਾਂ ਇੱਕ ਹੋਰ ਸ਼ਖਸ ਹੈ ਜਿਨ੍ਹਾਂ ਨੇ ਗੁਰਬਾਣੀ ਦੇ ਸ਼ਬਦ ਨੂੰ ਸੁਣ ਕੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦ ਨੂੰ ਸੁਣ ਕੇ ਮਨ ਦੇ ਅੰਦਰ ਇੱਕ ਤੜਫ ਪੈਦਾ ਹੋ ਗਈ ਤੁਹਾਡੇ ਦਰਸ਼ਨ ਕਰਨ ਲਈ, ਤੁਹਾਡੇ ਨਾਲ ਮਿਲਾਪ ਕਰਨ ਲਈ। ਸਾਹਿਬ ਜੀ ਆਖਣ ਲੱਗੇ, ਕੌਣ ਨੇ? ਇੱਥੇ ਵੀ ਮਾਤਾ ਜੀ ਨੇ ਉਹੀਓ ਸਵਾਲ ਕੀਤਾ, ਬੀਬੀ ਅਮਰੋ ਜੀ। ਕਹਿੰਦੇ, ਪਿਤਾ ਜੀ, ਤੁਸੀਂ ਮਿਲ ਚੁੱਕੇ ਹੋ। ਕਾਰਨ ਇਹ ਹੈ, ਰਿਸ਼ਤੇ ਵਿੱਚ ਤੁਸੀਂ ਵੀ ਮੇਰੇ ਪਿਤਾ ਜੀ ਹੋ ਤੇ ਰਿਸ਼ਤੇ ਵਿੱਚ ਉਹ ਵੀ ਮੇਰੇ ਪਿਤਾ ਜੀ ਨੇ। ਗੁਰੂ ਅਮਰਦਾਸ ਪਾਤਸ਼ਾਹ ਜੀ ਅੱਗੇ ਹੋਏ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਤਖਤ ਤੋਂ ਖੜੇ ਹੋ ਗਏ, ਇਹ ਭਾਵਨਾ ਲੈ ਕੇ ਵੀ ਕੁੜਮ ਆਏ ਨੇ, ਮਿਲਾਪ ਪਹਿਲਾਂ ਵੀ ਹੋਏ ਨੇ, ਪਰ ਉਦੋਂ ਭਾਵਨਾ ਨਹੀਂ ਜਾਗੀ। ਉਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮਨ ਵਿੱਚ ਵੀ ਕੋਈ ਭਾਵਨਾ ਨਹੀਂ ਸੀ। ਇਹ ਤਾਂ ਉਹਦੀ ਕਿਰਪਾ ਦੇ ਸਦਕਾ ਹੀ ਤੜਫ ਲੱਗਦੀ ਹੈ ਨਾ, ਜਦੋਂ ਉਹਦੇ ਬਚਨਾਂ ਨੂੰ ਅਸੀਂ ਸੁਣੀਏ, ਜਦੋਂ ਉਹਦੇ ਬਚਨਾਂ ਨੂੰ ਅਸੀਂ ਆਪਣੇ ਜੀਵਨ 'ਚ ਢਾਲਣ ਦਾ ਯਤਨ ਕਰੀਏ। ਤੁਸੀਂ ਜਪਜੀ ਸਾਹਿਬ 'ਚ ਰੋਜ਼ ਪੜ੍ਹਦੇ ਹੋ, ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ਼। ਕਹਿੰਦੇ ਜੇ ਤੂੰ ਗੁਰਬਾਣੀ ਨੂੰ ਸੁਣੇਗਾ, ਉਹਦੇ ਨਾਮ ਨੂੰ ਸੁਣੇਗਾ, ਤੈਨੂੰ ਵੀ ਪੀਰ ਦੇਵੀ ਦੇਵਤਿਆਂ ਵਰਗੀ ਉੱਚੀ ਪਦਵੀ ਮਿਲ ਜਾਣੀ ਹੈ। ਸੁਣਿਆ ਸ਼ਬਦ, ਮਨ 'ਚ ਤੜਫ ਪੈਦਾ ਹੋਈ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਤਖਤ ਤੋਂ ਖੜੇ ਹੋਏ ਤੇ ਉਸ ਤੋਂ ਪਹਿਲਾਂ ਉਹ ਤੁਰ ਕੇ ਆਉਂਦੇ, ਗੁਰੂ ਅਮਰਦਾਸ ਪਾਤਸ਼ਾਹ ਜੀ ਪਹੁੰਚ ਜਾਂਦੇ ਨੇ, ਹੱਥ ਜੋੜ ਕੇ ਚਰਨਾਂ 'ਚ ਬੈਠ ਜਾਂਦੇ ਨੇ। ਕਹਿੰਦੇ, ਨਹੀਂ ਸਾਹਿਬ ਜੀ, ਅੱਜ ਮੈਂ ਕੁੜਮ ਬਣ ਕੇ ਨਹੀਂ ਆਇਆ, ਅੱਜ ਮੈਂ ਸੇਵਕ ਬਣ ਕੇ ਆਇਆ ਤੁਹਾਡੇ ਚਰਨਾਂ 'ਚ। ਆਪ ਜੀ ਕਿਰਪਾ ਕਰੋ, ਮੈਨੂੰ ਆਪਣੇ ਘਰ ਦਾ ਸੇਵਕ ਬਖਸ਼ ਦਿਓ, ਸੇਵਕ ਬਣਾ ਲਵੋ। ਜਿਵੇਂ ਗੁਰਬਾਣੀ ਦੇ ਨਾਲ ਤੁਸੀਂ ਆਪਣੀ ਬੱਚੀ ਇਸ ਬੀਬੀ ਅਮਰੋ ਨੂੰ ਰੰਗ ਦਿੱਤਾ ਏ, ਨਾਮ ਬਾਣੀ ਦੇ ਨਾਲ ਰੰਗਿਆ ਏ, ਸਾਹਿਬ ਜੀ ਬੇਨਤੀ ਹੈ, ਉਸੇ ਤਰ੍ਹਾਂ ਮੈਨੂੰ ਵੀ ਨਾਮ ਬਾਣੀ ਵਿੱਚ ਰੰਗ ਦਿਓ। ਜਿਵੇਂ ਤੁਸੀਂ 7 ਸਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਸੇਵਾ ਕਰਕੇ, ਅਥਾਹ ਬੇਅੰਤ ਮਸ਼ੱਕਤ ਘਾਲ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ, ਮਾਣ ਤੇ ਵਡਿਆਈ ਮਿਲੀ ਹੈ ਤੁਹਾਨੂੰ, ਇਸੇ ਤਰ੍ਹਾਂ ਮੇਰੇ ਨਿਮਾਣੇ ਤੇ ਵੀ ਬਖਸ਼ਿਸ਼ ਕਰੋ, ਮਿਹਰ ਰਹਿਮਤ ਕਰੋ, ਆਪਣੇ ਘਰ ਦਰ ਦੀ ਸੇਵਾ ਬਖਸ਼ ਕੇ ਮੈਨੂੰ ਵੀ ਆਪਣੇ ਘਰ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਬਖਸ਼ ਦਿਓ, ਮਿਹਰ ਰਹਿਮਤ ਕਰੋ। ਇੱਕ ਜਿਹੜੀ ਤੜਫ ਸੀ ਨਾ ਅੰਦਰ, ਉਹਦਾ ਹੱਲ ਇਹੀ ਸੀ, ਗੁਰੂ ਦੇ ਚਰਨਾਂ ਨਾਲ ਜੁੜਨਾ, ਗੁਰੂ ਦੀ ਬਾਣੀ ਦੇ ਨਾਲ ਜੁੜਨਾ। ਬਾਬਾ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੇਨਤੀਆਂ ਕੀਤੀਆਂ ਨੇ, ਅਰਦਾਸ ਕੀਤੀ ਹੈ ਵੀ ਆਪਣੇ ਦਰ ਦੀ ਮੈਨੂੰ ਸੇਵਾ ਬਖਸ਼ ਕੇ, 62 ਸਾਲ ਦੀ ਉਮਰ ਹੈ, ਮੈਂ ਪਰ ਵਾਰ-ਵਾਰ ਬੇਨਤੀ ਕਰ ਰਿਹਾ, ਤੇ 12 ਸਾਲ ਦੀ ਹੁਣ ਘਾਲਣਾ ਹੈ, ਮੇਰੇ ਤੇ ਬਖਸ਼ਿਸ਼ ਕਰੋ, ਆਪਣੇ ਦਰ ਦੀ ਸੇਵਾ ਬਖਸ਼ ਕੇ, ਆਪਣੇ ਘਰ ਦੀ ਸੇਵਾ ਬਖਸ਼ ਕੇ ਮਿਹਰ ਰਹਿਮਤ ਕਰੋ, ਆਪਣੇ ਦਰ ਦੀਆਂ ਖੁਸ਼ੀਆਂ ਮੈਨੂੰ ਵੀ ਬਖਸ਼ ਦਿਓ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਉਸੇ ਘਰ ਦੀ ਇੱਕ ਸੇਵਾ ਬਖਸ਼ ਦਿੱਤੀ ਵੀ ਆ ਗਾਗਰ ਫੜੋ, ਗੁਰੂ ਦੇ ਲੰਗਰਾਂ ਲਈ ਤੁਸੀਂ ਪਾਣੀ ਰੋਜ਼ ਲੈ ਕੇ ਆਉਣਾ ਹੈ। ਤੁਸੀਂ ਮਹਿਸੂਸ ਕਰਿਓ, ਮੈਨੂੰ ਨਹੀਂ ਲੱਗਦਾ 12 ਸਾਲ ਲਗਾਤਾਰ ਗਾਗਰ ਢੋਈ ਹੈ ਉਹਨਾਂ ਨੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਇੱਕ ਵੀ ਨਾਗਾ ਪਾਇਆ ਹੋਵੇਗਾ ਭਾਈ। ਨਿਰੰਤਰ 12 ਸਾਲ ਉਹਨਾਂ ਨੇ ਗਾਗਰ ਤੇ ਸਾਗਰ ਨਾਲ ਹੀ ਪ੍ਰੇਮ ਪਾ ਕੇ ਰੱਖਿਆ ਉਹਨਾਂ ਨੇ। ਘਾੜਤ ਹੈ। ਬੀਬੀ ਅਮਰੋ ਜੀ ਆਗਿਆ ਲੈ ਕੇ ਤਾਂ ਉੱਥੋਂ ਵਾਪਸ ਚਲੇ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਉੱਥੇ ਹੀ ਰਹਿ ਗਏ।
ਸੇਵਾ ਕਰਦੇ ਨੇ, ਰੋਜ਼ ਗਾਗਰ ਢੋਂਦੇ ਨੇ। ਕਈ ਬਜ਼ੁਰਗ ਵੇਖ ਕੇ ਕਈ ਨੌਜਵਾਨ ਆਖ ਵੀ ਦਿੰਦੇ ਹੈ ਵੀ ਤੁਸੀਂ ਰਹਿਣ ਦਿਓ, ਅਸੀਂ ਸੇਵਾ ਕਰ ਲੈਂਦੇ ਹਾਂ। ਪਰ ਇਹ ਸੇਵਾ ਦਿੱਤੀ ਨਹੀਂ ਉਹਨਾਂ ਨੇ ਕਿਸੇ ਨੂੰ। ਇਹਦੇ 'ਚ ਕੋਈ ਹੰਕਾਰ ਵਾਲੀ ਬਾਤ ਨਹੀਂ ਸੀ, ਪਰ ਉਹਨਾਂ ਦੀ ਭਾਵਨਾ ਸੀ, ਜੇ ਤੁਸੀਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ 'ਚੋਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਨੇ, ਹੁਣ ਫਿਰ ਮੈਨੂੰ ਵੀ ਲਾਹਾ ਖੱਟਣ ਦਿਓ, ਮੈਨੂੰ ਵੀ ਬਖਸ਼ਿਸ਼ ਪ੍ਰਾਪਤ ਕਰਨ ਦਿਓ ਸੇਵਾ ਰਾਹੀਂ। ਦੇਖੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਸੇਵਾ ਜਿਹੜੀ ਹੈ ਨਾ, ਇੱਕ ਭਾਵਨਾ ਲੈ ਕੇ ਕਰਿਓ, ਸੇਵਾ ਕਰਤ ਹੋਏ ਨਿਹਕਾਮੀ। ਬਾਬਾ ਅਮਰਦਾਸ ਪਾਤਸ਼ਾਹ ਜੀ ਦੇ ਮਨ 'ਚ ਕੋਈ ਲਾਲਚ ਥੋੜ੍ਹਾ ਸੀ ਕਿ ਕੋਈ ਦਾਤ ਮਿਲ ਜੇ ਜਾਂ ਕੋਈ ਫਲਾਣੀ ਚੀਜ਼ ਮਿਲ ਜਾਵੇ ਜਾਂ ਕੋਈ ਕਾਰਜ ਪੂਰਾ ਹੋ ਜੇ। ਨਹੀਂ, ਉਹਨਾਂ ਦੇ ਮਨ 'ਚ ਇਹ ਭਾਵਨਾ ਸੀ ਵੀ ਮੈਂ ਸੇਵਾ ਕਰਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਜਾਵਾਂ। ਬਸ ਇਹ ਭਾਵਨਾ ਹੋਵੇ। ਤੇ ਸੇਵਾ ਕਰਦਿਆਂ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਸੇਵਾ ਫੜੀ ਹੈ ਨਾ, ਤੇ ਫਿਰ ਸਾਡੀ ਸੁਰਤ ਗੁਰੂ ਵੱਲ ਹੋਵੇ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕੁਬੋਲ ਨਹੀਂ ਸੁਣਨੇ ਪਏ? ਕਿੰਨੇ ਕੁਬੋਲ ਸੁਣਨੇ ਪਏ, ਕਿੰਨਾ ਕੁਝ ਸੁਣਨਾ ਪਿਆ। ਨਿਥਾਵਾਂ ਸ਼ਬਦ ਵਰਤਿਆ ਗਿਆ ਵੀ ਇਹਦੀ ਤਾਂ ਕੋਈ ਢੋਈ ਨਹੀਂ ਹੈ। ਆਪਣੇ ਕੁੜਮਾਂ ਦੇ ਘਰ ਆ ਕੇ ਗਾਗਰਾਂ ਢੋ ਰਿਹਾ, ਪਾਣੀ ਢੋ ਰਿਹਾ। ਕਈ ਕੁਬੋਲ ਸੁਣਨੇ ਪਏ, ਪਰ ਉਹਨਾਂ ਦਾ ਧਿਆਨ ਕਿੱਥੇ ਸੀ? ਸਿਰਫ ਗੁਰੂ ਦੀ ਸੇਵਾ। ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਸੇਵਾ ਚੁਣੀ ਹੈ ਨਾ, ਤਾਂ ਫਿਰ ਕੌਣ ਕੀ ਬੋਲ ਰਿਹਾ, ਕੀ ਆਖ ਰਿਹਾ, ਸਾਹਿਬ ਕਹਿੰਦੇ ਇਹਨੂੰ ਇਗਨੋਰ ਕਰ ਦਿਓ। ਬਸ ਇੰਨਾ ਸਮਝ ਲਿਓ, ਜੇ ਸੇਵਾ ਕਰਦੇ ਹੋ ਕੋਈ ਕੁਬੋਲ ਬੋਲ ਵੀ ਦਿੰਦਾ ਹੈ, ਤੇ ਸਮਝ ਲਿਓ ਗੁਰੂ ਨੇ ਪ੍ਰੀਖਿਆ ਪਾਤੀ ਸਾਡੀ, ਤੇ ਪ੍ਰੀਖਿਆ ਦੇ ਵਿੱਚੋਂ ਨਿਕਲਣਾ ਹੈ ਅਸੀਂ। ਬਸ ਇੱਕੋ ਭਾਵਨਾ ਹੋਵੇ ਵੀ ਮੈਂ ਗੁਰੂ ਦੀ ਸੇਵਾ ਕਰਨੀ ਹੈ, ਬਸ। ਨਿਰੰਤਰ ਸੇਵਾ ਕੀਤੀ ਉਹਨਾਂ ਨੇ।